ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਟਾਕ ਪੰਜਾਬੀ ਉੱਤੇ। ਸੋ ਅੱਜ ਦੋਸਤੋ ਗੱਲਬਾਤ ਕਰਾਂਗੇ ਆਪਾਂ ਭਾਰਤ ਦੇ ਵਿੱਚ ਜਿਹੜੀ ਇਹ ਅਸ਼ਲੀਲਤਾ ਦਾ ਰੌਲਾ ਪੈ ਰਿਹਾ ਇਸ ਵਕਤ, ਅਸ਼ਲੀਲਤਾ ਨੂੰ ਰੋਕਣ ਸੰਬੰਧੀ ਕਾਨੂੰਨ ਕਿਆ ਕਹਿੰਦਾ ਹੈ ਔਰ ਕਿਹੜੇ-ਕਿਹੜੇ ਕਾਨੂੰਨ ਮੌਜੂਦ ਨੇ, ਇਹਦੇ ਬਾਰੇ ਆਪਾਂ ਅੱਜ ਗੱਲਬਾਤ ਕਰਾਂਗੇ। ਸੋ ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਸਾਰੀ ਸੁਣਿਓ, ਬੜੀ ਦਿਲਚਸਪ ਹੈ ਤੇ ਜਾਣਕਾਰੀ ਭਰਪੂਰ ਹੈ। ਔਰ ਜਿਨ੍ਹਾਂ ਵੀਰਾਂ ਨੇ ਆਪਣਾ ਚੈਨਲ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਵੀ ਜਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਤਾਂ ਦੋਸਤੋ, ਕਾਨੂੰਨੀ ਮਸਲਿਆਂ ਦੇ ਮਾਹਰਾਂ ਦੇ ਮੁਤਾਬਕ ਅਸ਼ਲੀਲਤਾ ਨੂੰ ਰੋਕਣ ਵਾਸਤੇ ਭਾਰਤ ਵਿੱਚ ਭਾਰਤੀ ਨਿਆਂ ਸੰਹਿਤਾ BNS ਦੀ ਧਾਰਾ 294, 295, 296, ਸੂਚਨਾ ਟੈਕਨੋਲੋਜੀ ਐਕਟ 2000 ਦੀ ਧਾਰਾਵਾਂ 67, 67A, 67B ਅਤੇ Indecent Representation Act of Women ਤੇ ਪ੍ਰੋਹੀਬਿਸ਼ਨ ਐਕਟ 1986 ਮੁੱਖ ਨੇ। ਅਸ਼ਲੀਲਤਾ ਫੈਲਾਉਣ ਵਾਲਿਆਂ ਉੱਤੇ ਇਹਨਾਂ ਕਾਨੂੰਨਾਂ ਤਹਿਤ ਕਾਰਵਾਈ ਹੋ ਸਕਦੀ ਹੈ। ਇਹਨਾਂ ਕਾਨੂੰਨਾਂ ਤਹਿਤ ਮੁਲਜ਼ਮ ਨੂੰ ਭਾਰੀ ਜੁਰਮਾਨਿਆਂ ਤੋਂ ਲੈ ਕੇ ਜੇਲ੍ਹ ਦੀ ਸਜ਼ਾ ਤੱਕ ਹੋ ਸਕਦੀ ਹੈ। ਹੁਣ ਅਸ਼ਲੀਲਤਾ ਮੰਨਦੇ ਕਿਹਨੂੰ ਹੈ ਕਾਨੂੰਨਾਂ ਦੇ ਮੁਤਾਬਕ? ਕਾਨੂੰਨਾਂ ਦੇ ਮਾਹਰਾਂ ਦੇ ਮੁਤਾਬਕ BNS Act, IT Act ਤੇ ਹੋਰ ਕਾਨੂੰਨ ਦੀਆਂ ਸੰਬੰਧਿਤ ਧਾਰਾਵਾਂ ਤਹਿਤ ਅਸ਼ਲੀਲਤਾ ਦੀ ਪਰਿਭਾਸ਼ਾ ਦਿੱਤੀ ਹੋਈ ਹੈ। ਇਹ ਪਰਿਭਾਸ਼ਾ ਬਹੁਤ ਤਕਨੀਕੀ ਹੈ ਤੇ ਇਹ ਸੰਦਰਭ ਉੱਤੇ ਨਿਰਭਰ ਕਰਦੀ ਹੈ। ਜਲੰਧਰ ਦਾ ਵਸਨੀਕ ਐਡਵੋਕੇਟ ਯੁਵਰਾਜ singh ਇਹ ਕਹਿੰਦਾ, ਅਸ਼ਲੀਲਤਾ ਦੀ ਕੋਈ ਇੱਕ ਪਰਿਭਾਸ਼ਾ ਨਹੀਂ, ਹਰ ਬੰਦੇ ਦੇ ਲਈ ਵੱਖੋ ਵੱਖਰੀ ਹੈ। ਕੋਈ ਗੱਲ ਜਾਂ ਚੀਜ਼ ਕਿਸੇ ਬੰਦੇ ਨੂੰ ਅਸ਼ਲੀਲ ਲੱਗ ਸਕਦੀ ਤੇ ਕਿਸੇ ਨੂੰ ਅਸ਼ਲੀਲ ਨਹੀਂ ਲੱਗ ਸਕਦੀ। ਇਹ ਗੁੰਝਲਦਾਰ ਮਸਲਾ ਏ, ਇਸ ਲਈ ਬਹੁਤ ਸਾਰੇ ਅਜਿਹੇ ਮਾਮਲੇ ਅਦਾਲਤਾਂ ਵਿੱਚ ਹਲਕੇ ਪੈ ਜਾਂਦੇ। ਉਹ ਕਹਿੰਦਾ, ਕਈ ਮਾਮਲਿਆਂ 'ਮਾ ਲੱਚਰ ਭਾਸ਼ਾ ਵੀ ਇਹਨਾਂ ਕਾਨੂੰਨਾਂ ਦੇ ਦਾਇਰੇ ਵਿੱਚ ਨਹੀਂ ਆਉਂਦੀ, ਕਿਉਂਕਿ ਉਹਦਾ ਸੰਦਰਭ ਕਾਮੁਕ ਜਾਂ ਜਿਨਸੀ ਵਿਚਾਰ ਉਭਾਰਨਾ ਨਹੀਂ ਹੁੰਦਾ। ਫਿਲਮਾਂ ਜਾਂ ਵੈਬ ਸੀਰੀਜ਼ ਵਿੱਚ ਕਈ ਵਾਰੀ ਲੱਚਰ ਭਾਸ਼ਾ ਵਰਤੀ ਜਾਂਦੀ ਹੈ ਤੇ ਦ੍ਰਿਸ਼ ਵਿੱਚ ਇਹਦਾ ਸੰਦਰਭ ਕਈ ਵਾਰ ਕਾਮੁਕ ਵਿਚਾਰ ਉਭਾਰਨਾ ਨਹੀਂ ਹੁੰਦਾ। ਉਹ ਕਹਿੰਦਾ, ਅਸ਼ਲੀਲਤਾ ਨੂੰ ਰੋਕਣ ਵਾਲੇ ਕਾਨੂੰਨਾਂ ਨੂੰ ਲਾਗੂ ਕਰਦਿਆਂ ਕਿਸੇ ਬੰਦੇ ਦੇ ਮੌਲਿਕ ਅਧਿਕਾਰਾਂ ਦੀ ਉਲੰਘਣਾ ਨਹੀਂ ਹੋਣੀ ਚਾਹੀਦੀ। ਤਾਂ BNS ਕਾਨੂੰਨ, IT ਕਾਨੂੰਨ ਦੀਆਂ ਧਾਰਾਵਾਂ ਦੇ ਅਨੁਸਾਰ ਅਸ਼ਲੀਲਤਾ ਨੂੰ ਪਰਿਭਾਸ਼ਿਤ ਕੀਤਾ ਗਿਆ, ਪਰ ਇਹ ਪਰਿਭਾਸ਼ਾ ਸੌਖੀ ਨਹੀਂ ਹੈ, ਸਗੋਂ ਬਹੁਤ ਤਕਨੀਕੀ ਹੈ। ਇਹ ਤੋਂ ਇਲਾਵਾ ਅਸ਼ਲੀਲਤਾ ਦੀ ਜਿਹੜੀ ਪਰਿਭਾਸ਼ਾ ਦੇ ਸੰਦਰਭ ਉੱਤੇ ਵੀ ਨਿਰਭਰ ਕਰਦੀ ਹੈ। ਕਈ ਵਾਰੀ ਕੋਈ ਗੱਲ ਕਿਸੇ ਨੂੰ ਅਸ਼ਲੀਲ ਲੱਗਦੀ ਹੈ, ਪਰ ਜਦੋਂ ਉਹਦੇ ਸੰਦਰਭ ਨੂੰ ਦੇਖਦੇ ਹਾਂ ਤਾਂ ਉਹ ਅਸ਼ਲੀਲ ਨਹੀਂ ਹੁੰਦੀ। BNS ਦੀ ਧਾਰਾ 294।
ਇਹਦੇ ਬਾਰੇ ਆਪਾਂ ਦੱਸਦੇ ਹਾਂ ਤੁਹਾਨੂੰ। ਜਿਹੜੀ ਇਹ BNS ਦੀ ਧਾਰਾ 294, ਇਹ ਅਸ਼ਲੀਲ ਸਮੱਗਰੀ ਦੀ ਵਿਕਰੀ, ਪ੍ਰਦਰਸ਼ਨ ਜਾਂ ਪ੍ਰਸਾਰਣ ਦੇ ਨਾਲ ਸੰਬੰਧਿਤ ਹੈ। ਜੇਕਰ ਇਹ ਸਮੱਗਰੀ ਇਲੈਕਟ੍ਰੋਨਿਕ ਰੂਪ ਵਿੱਚ ਹੈ ਤਾਂ ਵੀ ਇਹ ਇਸ ਧਾਰਾ ਦੇ ਘੇਰੇ ਵਿੱਚ ਆਉਂਦੀ ਹੈ। ਇਸ ਧਾਰਾ ਅਨੁਸਾਰ ਕੋਈ ਵੀ ਸਮੱਗਰੀ, ਭਾਵੇਂ ਉਹ ਕਿਤਾਬ, ਪੈਂਫਲੇਟ, ਕਾਗਜ਼, ਲਿਖਤ, ਡਰਾਇੰਗ, ਪੇਂਟਿੰਗ, ਪ੍ਰਤੀਨਿਧਤਾ, ਚਿੱਤਰ ਜਾਂ ਕੋਈ ਵੀ ਚੀਜ਼ ਜੋ ਕਾਮੁਕ ਹੈ, ਕਾਮੁਕ ਹਿੱਤਾਂ ਨੂੰ ਉਭਾਰਦੀ ਹੈ ਜਾਂ ਇਹਦੇ ਸੰਪਰਕ ਵਿੱਚ ਆਉਣ ਵਾਲਿਆਂ ਉੱਤੇ ਪ੍ਰਭਾਵ ਪਾਉਂਦੀ ਹੈ ਜਾਂ ਪ੍ਰਭਾਵ ਪਾਉਣ ਦੀ ਸੰਭਾਵਨਾ ਰੱਖਦੀ ਹੈ, ਇਹਨੂੰ ਅਸ਼ਲੀਲ ਮੰਨਿਆ ਗਿਆ। ਇਹ ਤੋਂ ਇਲਾਵਾ ਅਜਿਹੀ ਕਿਸੇ ਵੀ ਸਮੱਗਰੀ ਦੀ ਇਲੈਕਟ੍ਰੋਨਿਕ ਪ੍ਰਦਰਸ਼ਨੀ ਜਿਹੜੇ ਕਾਮੁਕ ਹਿੱਤਾਂ ਨਾਲ ਸੰਬੰਧਿਤ ਹੈ, ਇਹ ਅਸ਼ਲੀਲ ਹੈ। ਉਹ ਕਹਿੰਦਾ ਐਡਵੋਕੇਟ ਕਿ ਪਹਿਲੀ ਵਾਰ ਇਸ ਧਾਰਾ ਦੀ ਉਲੰਘਣਾ ਕਰਨ ਜਾਂ ਇਸ ਧਾਰਾ ਤਹਿਤ ਪਹਿਲੀ ਵਾਰ ਅਪਰਾਧ ਕਰਨ ਵਾਲਿਆਂ ਨੂੰ 2 ਸਾਲ ਤੱਕ ਦੀ ਕੈਦ ਤੇ 5000 ਰੁਪਈਏ ਦਾ ਜੁਰਮਾਨਾ ਹੋ ਸਕਦਾ। ਇਸ ਧਾਰਾ ਤਹਿਤ ਵੱਧ ਤੋਂ ਵੱਧ 10 ਸਾਲ ਦੀ ਸਜ਼ਾ ਤੇ 10,000 ਰੁਪਈਆ ਜੁਰਮਾਨਾ ਹੋ ਸਕਦਾ। ਹੁਣ ਧਾਰਾ 295 ਦਾ ਉਦੇਸ਼ ਕੀ ਹੈ? ਤਾਂ ਵਕੀਲ ਦੱਸਦੇ ਆ ਕਿ BNS ਦੀ 295 ਧਾਰਾ ਦਾ ਉਦੇਸ਼ ਬੱਚਿਆਂ ਨੂੰ ਅਸ਼ਲੀਲ ਸਮੱਗਰੀ ਤੋਂ ਬਚਾਉਣਾ ਹੈ। ਇਸ ਧਾਰਾ ਦੇ ਤਹਿਤ ਕੋਈ ਵੀ ਬੰਦਾ ਜੋ ਕਿਸੇ ਬੱਚੇ ਨੂੰ ਕਿਸੇ ਵੀ ਅਸ਼ਲੀਲ ਸਮੱਗਰੀ ਨੂੰ ਵੇਚਦਾ ਏ, ਕਿਰਾਏ ਪਰ ਦਿੰਦਾ ਏ, ਵੰਡਦਾ ਏ, ਪ੍ਰਦਰਸ਼ਿਤ ਕਰਦਾ ਜਾਂ ਪ੍ਰਸਾਰਿਤ ਕਰਦਾ, ਉਹ ਅਪਰਾਧ ਹੈ। ਇਸ ਧਾਰਾ 'ਚ ਅਸ਼ਲੀਲਤਾ ਦੀ ਪਰਿਭਾਸ਼ਾ BNS ਦੀ ਧਾਰਾ 294 ਦੇ ਅਨੁਸਾਰ ਹੈ। ਇਸ ਧਾਰਾ ਤਹਿਤ ਅਪਰਾਧੀ ਨੂੰ ਘੱਟੋ ਘੱਟ 3 ਸਾਲ ਦੀ ਕੈਦ, 2000 ਰੁਪਈਆ ਜੁਰਮਾਨਾ ਤੇ ਵੱਧ ਤੋਂ ਵੱਧ 7 ਸਾਲ ਦੀ ਕੈਦ ਤੇ 5000 ਰੁਪਈਆ ਜੁਰਮਾਨਾ ਹੋ ਸਕਦਾ ਹੈ। ਤਾਂ ਦੋਸਤੋ, ਧਾਰਾ 296 ਇਹ ਜਨਤਕ ਥਾਵਾਂ ਤੇ ਹੁੰਦੀ ਅਸ਼ਲੀਲਤਾ ਨਾਲ ਸੰਬੰਧਿਤ ਹੈ। ਇਸ ਧਾਰਾ ਤਹਿਤ ਜਨਤਕ ਥਾਵਾਂ ਤੇ ਅਸ਼ਲੀਲ ਹਰਕਤਾਂ ਕਰਨਾ ਤੇ ਜਨਤਕ ਥਾਵਾਂ ਤੇ ਅਸ਼ਲੀਲ ਗੀਤ, ਕਵਿਤਾਵਾਂ ਜਾਂ ਸ਼ਬਦ ਬੋਲਣਾ ਜਾਂ ਗਾਉਣਾ ਇਹ ਅਪਰਾਧ ਹੈ। ਇਸ ਧਾਰਾ ਦੇ ਅਧੀਨ ਦੋਸ਼ੀ ਪਾਏ ਜਾਣ ਵਾਲੇ ਬੰਦੇ ਨੂੰ 3 ਮਹੀਨੇ ਤੱਕ ਦੀ ਕੈਦ, 1000 ਰੁਪਏ ਤੱਕ ਦਾ ਜੁਰਮਾਨਾ ਜਾਂ ਦੋਵੇਂ ਸਜ਼ਾਵਾਂ ਹੋ ਸਕਦੀਆਂ। ਹੁਣ ਸੂਚਨਾ ਟੈਕਨੋਲੋਜੀ ਐਕਟ 2000 ਦੀਆਂ ਧਾਰਾਵਾਂ ਬਾਰੇ ਦੱਸਦੇ ਹਾਂ। ਇਹਦੇ ਬਾਰੇ ਵਕੀਲ ਦੱਸਦੇ ਆ ਕਿ ਸੂਚਨਾ ਟੈਕਨੋਲੋਜੀ ਐਕਟ 2000 ਦੀ ਧਾਰਾ 67 ਅਸ਼ਲੀਲ ਸਮੱਗਰੀ ਦੇ ਆਨਲਾਈਨ ਪ੍ਰਕਾਸ਼ਨ ਜਾਂ ਪ੍ਰਸਾਰਣ ਦੇ ਨਾਲ ਨਜਿੱਠਦਾ ਹੈ। ਇਹਦੀ ਪਰਿਭਾਸ਼ਾ BNS ਦੀ ਧਾਰਾ 294 ਦੀ ਪਰਿਭਾਸ਼ਾ ਵਾਂਗ ਹੈ, ਪਰ ਸੂਚਨਾ ਟੈਕਨੋਲੋਜੀ ਐਕਟ ਦੀ ਇਸ ਧਾਰਾ ਅਧੀਨ ਸਜ਼ਾ ਜ਼ਿਆਦਾ ਗੰਭੀਰ ਹੈ। ਇਹਦੇ ਤਹਿਤ ਪਹਿਲੀ ਵਾਰ ਅਪਰਾਧ ਕਰਨ ਵਾਲਿਆਂ ਨੂੰ 3 ਸਾਲ ਦੀ ਕੈਦ ਤੇ 5 ਲੱਖ ਰੁਪਏ ਤੱਕ ਦਾ ਜੁਰਮਾਨਾ ਹੋ ਸਕਦਾ ਔਰ ਇਸ ਧਾਰਾ ਤਹਿਤ 5 ਸਾਲ ਤੱਕ ਕੈਦ ਅਤੇ 10 ਲੱਖ ਰੁਪਏ ਤੱਕ ਵੀ ਜੁਰਮਾਨਾ ਹੋ ਸਕਦਾ।
ਤਾਂ ਹੋਰ ਵਕੀਲ ਵੀ ਦੱਸਦੇ ਆ ਕਿ IT act ਦੀ ਧਾਰਾ 67A ਤੇ 67B ਵੀ ਅਸ਼ਲੀਲਤਾ ਨੂੰ ਰੋਕਦੀ ਹੈ। ਇਹਨਾਂ ਧਾਰਾਵਾਂ ਤਹਿਤ ਜੇਲ੍ਹ ਦੀ ਸਜ਼ਾ ਘੱਟੋ ਘੱਟ 5 ਸਾਲ ਤੇ ਵੱਧ ਤੋਂ ਵੱਧ 7 ਸਾਲ ਹੋ ਸਕਦੀ ਹੈ, ਜਦਕਿ ਜੁਰਮਾਨਾ ਵੱਧ ਤੋਂ ਵੱਧ 10 ਲੱਖ ਰੁਪਏ ਤੱਕ ਹੋ ਸਕਦਾ। ਹੁਣ Indecent Representation Act of Women Prohibition Act 1986। ਹੁਣ ਦੋਸਤੋ, ਇਹਦੇ ਬਾਰੇ ਵਕੀਲ ਦੱਸਦੇ ਆ ਕਿ ਜਿਹੜਾ ਇਹ ਕਾਨੂੰਨ ਹੈ, ਇਹਦੇ ਮੁਤਾਬਕ ਕਾਨੂੰਨ ਔਰਤਾਂ ਦੇ ਕਿਸੇ ਵੀ ਅਜਿਹੇ ਤਰੀਕੇ ਨਾਲ ਚਿੱਤਰਨ ਨੂੰ ਰੋਕਦਾ ਜੋ ਔਰਤਾਂ ਵਾਸਤੇ ਅਸ਼ਲੀਲ, ਅਪਮਾਨਜਨਕ ਜਾਂ ਬਦਨਾਮ ਮੰਨਿਆ ਜਾਂਦਾ। ਇਹਦੇ ਵਿੱਚ ਇਸ਼ਤਿਹਾਰ, ਪ੍ਰਕਾਸ਼ਨ, ਪ੍ਰਤੀਨਿਧਤਾ ਦਾ ਹਰ ਰੂਪ ਸ਼ਾਮਲ ਹੈ। ਇਸ ਕਾਨੂੰਨ ਦਾ ਉਦੇਸ਼ ਔਰਤਾਂ ਦੀ ਇੱਜ਼ਤ ਦੀ ਰੱਖਿਆ ਕਰਨਾ ਹੈ। ਇਸ ਕਾਨੂੰਨ ਦੀ ਉਲੰਘਣਾ ਕਰਨ ਵਾਲੇ ਨੂੰ ਵੱਧ ਤੋਂ ਵੱਧ 5 ਸਾਲ ਦੀ ਕੈਦ, 10 ਲੱਖ ਰੁਪਏ ਤੱਕ ਜੁਰਮਾਨਾ ਹੋ ਸਕਦਾ ਹੈ। ਤਾਂ ਦੋਸਤੋ, ਇਹ ਸੀਗੀਆਂ ਅਸ਼ਲੀਲਤਾ ਦੀਆਂ ਪਰਿਭਾਸ਼ਾ ਭਾਰਤੀ ਕਾਨੂੰਨ ਦੇ ਮੁਤਾਬਕ ਤੇ ਕਿਹੜੀਆਂ-ਕਿਹੜੀਆਂ ਸਜ਼ਾਵਾਂ ਇਹਦੇ ਵਿੱਚ ਹੋ ਸਕਦੀਆਂ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਨੈੱਟ ਉੱਤੇ ਜੋ ਪਰੋਸਿਆ ਜਾ ਰਿਹਾ ਹੈ ਅੱਜ ਕੱਲ੍ਹ, ਤੇ ਜਿਹਦੇ ਚਲਦਿਆਂ ਕਮਲ ਕੌਰ ਕੰਚਨ ਕੁਮਾਰੀ ਜਿਹੜੀ, ਉਹਦਾ ਕਤਲ ਹੋਇਆ, ਠੀਕ ਹੈ ਜੀ। ਤੇ ਇਹ ਮਸਲੇ ਕਾਫੀ ਵਧਦੇ ਜਾ ਰਹੇ ਹੈ ਤੇ ਇਹ ਕਾਨੂੰਨ ਹੈ ਇਹਨਾਂ ਬਾਰੇ ਜੋ ਦੱਸਦਾ ਹੈ। ਸੋ ਇਹ ਵੱਖ-ਵੱਖ ਵਕੀਲਾਂ ਦੀ ਜਿਹੜੀ ਮਤਲਬ ਕਿ ਰਾਏ ਹੈ ਤੇ ਵੱਖ-ਵੱਖ ਵਕੀਲਾਂ ਨੇ ਜੋ ਜਾਣਕਾਰੀ ਦਿੱਤੀ ਆਪਾਂ ਨੂੰ, ਉਹ ਤੁਹਾਡੇ ਨਾਲ ਆਪਾਂ ਨੇ ਸਾਂਝੀ ਕੀਤੀ ਹੈ। ਸੋ ਦੋਸਤੋ, ਇਹ ਸੀਗੀ ਅੱਜ ਦੀ ਵੀਡੀਓ। ਸੋ ਮਿਲਦੇ ਹਾਂ ਹੁਣ ਆਪਾਂ ਨਵੀਂ ਜਾਣਕਾਰੀ ਨਾਲ ਅਗਲੀ ਵੀਡੀਓ ਦੇ ਵਿੱਚ। ਸੋ ਦੋਸਤੋ, ਜਿਨ੍ਹਾਂ ਵੀਰਾਂ ਨੇ ਆਪਣਾ ਇਹ ਵਾਲਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਜਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ ਤਾਂ ਕਿ ਨਵੀਆਂ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ। ਸੋ ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਦਿਓ ਆਗਿਆ, ਸਤਿ ਸ਼੍ਰੀ ਅਕਾਲ।